Guru Tegh Bahadar Sahib ji ਤੋਂ ਅਸ਼ੀਰਵਾਦ ਲੈ ਕੇ ਅਤੇ ਗੁਰੂ ਸਾਹਿਬ ਦਾ ਪੱਤਰ ਲੈ ਕੇ ਕਸ਼ਮੀਰ ਦੇ ਬ੍ਰਾਹਮਣ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਹੇਠ ਦਿੱਲੀ ਦੇ ਰਾਹ ਤੇ ਚੱਲ ਪਏ। ਪਿੰਡਾਂ ਸ਼ਹਿਰਾਂ ਦੇ ਵਿੱਚ ਦੀ ਹੁੰਦੇ ਹੋਏ, ਹਰ ਤਰ੍ਹਾਂ ਦੇ ਮੌਸਮ ਦਾ ਮੁਕਾਬਲਾ ਕਰਦੇ ਹੋਏ, ਕਈ ਦਿਨ ਯਾਤਰਾ ਕਰਨੇ ਤੋਂ ਬਾਅਦ ਕਸ਼ਮੀਰ ਦੇ ਬ੍ਰਾਹਮਣ ਦਿੱਲੀ ਪਹੁੰਚੇ ਅਤੇ ਉਹਨਾਂ ਨੇ ਦਿੱਲੀ ਦੇ ਲਾਲ ਕਿਲੇ ਵਿੱਚ ਪ੍ਰਵੇਸ਼ ਕੀਤਾ ਅਤੇ ਔਰੰਗਜ਼ੇਬ ਦੇ ਸਾਹਮਣੇ ਪੇਸ਼ ਹੋ ਕੇ ਇਹ ਬੇਨਤੀ ਕੀਤੀ ਕਿ ਹੇ ਬਾਦਸ਼ਾਹ, ਅਸੀਂ ਕਸ਼ਮੀਰ ਦੇ ਬ੍ਰਾਹਮਣ ਹਾਂ ਅਤੇ ਸਾਹਿਬ ਸ਼੍ਰੀ Guru Tegh Bahadar ji ਮਹਾਰਾਜ ਸਾਡੇ ਗੁਰੂ ਹਨ। ਉਹਨਾਂ ਨੇ ਆਪਣਾ ਇਹ ਪੱਤਰ ਭੇਜਿਆ ਹੈ ਅਤੇ ਕਿਹਾ ਹੈ ਕਿ ਅਗਰ ਤੂੰ Guru Tegh Bahadar ਸਾਹਿਬ ਜੀ ਨੂੰ ਮੁਸਲਮਾਨ ਬਣਾ ਲਵੇਂ ਤਾਂ ਫਿਰ ਬਾਕੀ ਦੇ ਸਾਰੇ ਹਿੰਦੂ ਆਪਣੇ ਆਪ ਮੁਸਲਮਾਨ ਬਣ ਜਾਣਗੇ। ਔਰੰਗਜ਼ੇਬ ਨੇ ਗੁਰੂ ਸਾਹਿਬ ਦਾ ਉਹ ਪੱਤਰ ਪੜ੍ਹਿਆ ਅਤੇ ਉਹ ਤੇ ਉਸ ਦੇ ਸਾਰੇ ਦਰਬਾਰੀ ਬਹੁਤ ਖੁਸ਼ ਹੋਏ ਕਿ ਅਗਰ Guru Tegh Bahadar ਸਾਹਿਬ ਦੇ ਮੁਸਲਮਾਨ ਬਣਨੇ ਦੇ ਨਾਲ ਸਾਰੇ ਭਾਰਤ ਦੇ ਹਿੰਦੂ ਮੁਸਲਮਾਨ ਬਣਦੇ ਹਨ ਤਾਂ ਇਹ ਬਹੁਤ ਸੌਖਾ ਤਰੀਕਾ ਹੈ ਤੇ ਸਾਡਾ ਕੰਮ ਹੋਰ ਵੀ ਆਸਾਨ ਹੋ ਜਾਏਗਾ। ਔਰੰਗਜ਼ੇਬ ਨੇ ਆਪਣੇ ਦਰਬਾਰੀਆਂ ਦੇ ਨਾਲ ਬੈਠ ਕੇ ਸਲਾਹ ਕੀਤੀ ਅਤੇ ਇਹ ਫੈਸਲਾ ਕੀਤਾ ਕਿ Guru Tegh Bahadar ਸਾਹਿਬ ਜੀ ਨੂੰ ਦਿੱਲੀ ਬੁਲਾਇਆ ਜਾਏ। ਤੇ ਔਰੰਗਜ਼ੇਬ ਨੇ ਇੱਕ ਪੱਤਰ ਲਿਖਿਆ, ਜਿਹਦੇ ਵਿੱਚ ਲਿਖਿਆ ਸੀ ਕਿ ਐ ਪੀਰੇ ਹਿੰਦ, ਮਤਲਬ ਕਿ ਹਿੰਦੂਆਂ ਦੇ ਪੀਰ, ਮੈਂ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹਾਂ, ਆ ਕੇ ਤੁਸੀਂ ਮੈਨੂੰ ਆਪਣੇ ਦਰਸ਼ਨ ਦਿਓ ਤੇ ਕਿਰਪਾ ਕਰਕੇ ਮੇਰੇ ਇਹਨਾਂ ਫੌਜ ਦੇ ਅਫਸਰਾਂ ਦੇ ਨਾਲ ਦਿੱਲੀ ਪਹੁੰਚ ਜਾਓ। ਨਫ਼ਰਤ ਦੀ ਅੱਗ ਨਾਲ ਭਰੇ ਹੋਏ ਔਰੰਗਜ਼ੇਬ ਨੇ ਆਪਣੇ ਦੋ ਫੌਜ ਦੇ ਅਫਸਰਾਂ ਨੂੰ ਬੁਲਾਇਆ ਤੇ ਕਿਹਾ ਕਿ ਮੇਰਾ ਇਹ ਪੱਤਰ Guru Tegh Bahadar ਸਾਹਿਬ ਜੀ ਨੂੰ ਦੇ ਦੇਣਾ ਅਤੇ ਕਹਿਣਾ ਕਿ ਬਾਦਸ਼ਾਹ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ ਤੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਉਣਾ। ਜੇ ਉਹ ਪੱਤਰ ਦਿੱਤੇ ਤੇ ਆਪਣੇ ਆਪ ਆ ਜਾਣ ਤਾਂ ਠੀਕ, ਨਹੀਂ ਤਾਂ ਜ਼ਬਰਦਸਤੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਕੇ ਆਉਣਾ, ਇਹ ਮੇਰਾ ਸਖਤ ਹੁਕਮ ਹੈ। ਔਰੰਗਜ਼ੇਬ ਦੇ ਉਹ ਦੋਨੇ ਅਫਸਰ ਆਪਣੀ ਫੌਜ ਦੀ ਇੱਕ ਵੱਡੀ ਟੁਕੜੀ ਦੇ ਨਾਲ Anandpur sahib ਨੂੰ ਤੁਰ ਪਏ। ਕਈ ਸ਼ਹਿਰਾਂ ਵਿੱਚ ਦੀ ਹੁੰਦੇ ਹੋਏ, ਜੰਗਲਾਂ ਵਿੱਚ ਦੀ ਹੁੰਦੇ ਹੋਏ, ਨਦੀਆਂ ਨਾਲਿਆਂ ਵਿੱਚ ਦੀ ਹੁੰਦੇ ਹੋਏ ਆਖਰ ਉਹ Anandpur sahib ਵਿਖੇ ਪਹੁੰਚ ਗਏ। Anandpur sahib ਨੂੰ ਪਹਾੜੀ ਦੀ ਚੋਟੀ ਤੇ ਵਸਿਆ ਦੇਖ ਕੇ ਅਤੇ ਗੁਰੂ ਸਾਹਿਬ ਦਾ ਸ਼ਾਹੀ ਠਾਠ ਬਾਠ ਦੇਖ ਕੇ ਔਰੰਗਜ਼ੇਬ ਦੀ ਮੁਗਲ ਫੌਜਾਂ ਦੇ ਦੋਨੇ ਸਰਦਾਰ ਹੱਕੇ ਬੱਕੇ ਰਹਿ ਗਏ। ਤੇ ਪਹਿਲੇ ਦਿਨ ਉਹਨਾਂ ਨੇ Anandpur sahib ਦੀ ਪਹਾੜੀ ਦੇ ਪੈਰਾਂ ਵਿੱਚ ਜੋ ਮੈਦਾਨ ਸੀ, ਉੱਥੇ ਤੰਬੂ ਲਾ ਲਏ ਤੇ ਅਗਲੇ ਦਿਨ ਗੁਰੂ ਸਾਹਿਬ ਜੀ ਨੂੰ ਮਿਲਣੇ ਦਾ ਫੈਸਲਾ ਕੀਤਾ। ਦੂਸਰੇ ਦਿਨ ਸਵੇਰ ਦੋਨੇ ਮੁਗਲ ਸਰਦਾਰ Anandpur sahib ਪਹੁੰਚੇ ਅਤੇ ਗੁਰੂ ਸਾਹਿਬ ਦੇ ਸਿੱਖਾਂ ਨੂੰ ਕਿਹਾ ਕਿ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਣਾ ਚਾਹੁੰਦੇ ਹਨ। ਤੇ ਜਦੋਂ ਉਹਨਾਂ ਨੂੰ ਗੁਰੂ ਸਾਹਿਬ ਨੂੰ ਮਿਲਣੇ ਦੀ ਇਜਾਜ਼ਤ ਮਿਲੀ ਤੇ ਜਿਸ ਵਕਤ ਉਹਨਾਂ ਨੇ ਸਾਹਿਬ ਸ਼੍ਰੀ Guru Tegh Bahadar ji ਮਹਾਰਾਜ ਨੂੰ ਤਖਤ ਤੇ ਬੈਠਿਆਂ ਪਹਿਲੀ ਵਾਰ ਦੇਖਿਆ, ਤਾਂ ਮੁਗਲ ਫੌਜ ਦੇ ਦੋਹਾਂ ਸਰਦਾਰਾਂ ਦੇ ਹੌਸਲੇ ਟੁੱਟ ਗਏ। ਜਦੋਂ ਉਹਨਾਂ ਨੇ ਦੇਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਸਤਕ ਤੋਂ ਨੂਰਾਨੀ ਪ੍ਰਕਾਸ਼ ਦੀਆਂ ਝਲਕਾਰਾਂ ਪੈ ਰਹੀਆਂ ਹਨ, ਸੀਸ ਉੱਤੇ ਸੋਹਣੀ ਦਸਤਾਰ ਤੇ ਉਸ ਦਸਤਾਰ ਦੇ ਉੱਪਰ ਕਲਗੀ ਲੱਗੀ ਹੋਈ ਹੈ, ਗੁਰੂ ਸਾਹਿਬ ਦੇ ਦੋਵੇਂ ਨੇਤਰਾਂ ਦੇ ਵਿੱਚੋਂ ਨਿਰਭੈਤਾ ਝਲਕ ਰਹੀ ਹੈ, ਖੱਬੇ ਮੋਢੇ ਦੇ ਉੱਤੇ ਕਮਾਨ ਪਾਇਆ ਹੋਇਆ ਹੈ ਤੇ ਖੱਬਾ ਹੱਥ ਕਿਰਪਾਨ ਦੇ ਮੁੱਠੇ ਦੇ ਉੱਤੇ ਰੱਖਿਆ ਹੋਇਆ ਹੈ ਤੇ ਸੱਜੇ ਹੱਥ ਦੇ ਉੱਪਰ ਬਾਜ ਬੈਠਾ ਹੋਇਆ ਹੈ। ਗੁਰੂ ਸਾਹਿਬ ਦਾ ਚੌੜਾ ਸੀਨਾ, ਲੰਮੀਆਂ ਬਾਹਾਂ ਤੇ 7.5 ਫੁੱਟ ਲੰਬਾ ਭਰਵਾਂ ਸਰੀਰ ਵੇਖ ਕੇ ਮੁਗਲ ਫੌਜ ਦੇ ਦੋਨੇ ਜਰਨੈਲਾਂ ਦੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ। ਉਹਨਾਂ ਨੂੰ ਇਹ ਮਹਿਸੂਸ ਹੋਣ ਲੱਗਾ ਕਿ ਅਗਰ ਗੁਰੂ ਸਾਹਿਬ ਨੇ ਇੱਕ ਵਾਰ ਆਪਣੇ ਨੇਤਰਾਂ ਨਾਲ ਸਾਡੇ ਵੱਲ ਤੱਕ ਲਿਆ ਤਾਂ ਸਾਡੀ ਖੜਿਆਂ ਖੜੋਤਿਆਂ ਦੀ ਮੌਤ ਹੋ ਜਾਊਗੀ। ਗੁਰੂ ਸਾਹਿਬ ਜੀ ਦੀ ਰੂਹਾਨੀ ਸ਼ਖਸੀਅਤ ਨੂੰ ਦੇਖ ਕੇ ਉਹ ਦੋਵੇਂ ਮੁਗਲ ਸਰਦਾਰ ਇਹ ਭੁੱਲ ਗਏ ਕਿ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਕੀਤਾ ਹੈ ਅਤੇ ਉਹ ਗੁਰੂ ਸਾਹਿਬ ਦੇ ਸਾਹਮਣੇ ਬਹੁਤ ਨਿਮਾਣੇ ਹੋ ਕੇ ਪੇਸ਼ ਹੋਏ ਤੇ ਦੋਹਾਂ ਮੁਗਲ ਸਰਦਾਰਾਂ ਨੇ ਗੁਰੂ ਸਾਹਿਬ ਨੂੰ ਝੁਕ ਕੇ ਸਲਾਮ ਕੀਤੇ ਅਤੇ ਕਿਹਾ ਕਿ ਐ ਪੀਰੇ ਹਿੰਦ, ਅਸੀਂ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਪੈਗਾਮ ਲੈ ਕੇ ਆਪ ਦੀ ਖਿਦਮਤ ਵਿੱਚ ਹਾਜ਼ਰ ਹੋਏ ਹਾਂ। ਮੁਗਲ ਫੌਜ ਦੇ ਦੋਨਾਂ ਸਰਦਾਰਾਂ ਨੇ ਔਰੰਗਜ਼ੇਬ ਦਾ ਪੱਤਰ ਗੁਰੂ ਕੇ ਸਿੱਖਾਂ ਨੂੰ ਦਿੱਤਾ ਤੇ ਗੁਰੂ ਸਾਹਿਬ ਦੇ ਇੱਕ ਸਿੱਖ ਨੇ ਉਹ ਪੱਤਰ ਪੜ੍ਹਿਆ ਤੇ ਗੁਰੂ ਸਾਹਿਬ ਨੂੰ ਸੁਣਾਇਆ।
ਜਿਸ ਵਿੱਚ ਲਿਖਿਆ ਹੋਇਆ ਸੀ ਕਿ ਐ ਪੀਰੇ ਹਿੰਦ, ਜਾਣੀ ਕਿ ਹਿੰਦੂਆਂ ਦੇ ਪੀਰ, ਸਾਰੇ ਹਿੰਦੁਸਤਾਨ ਦੇ ਪੀਰ, ਕਿ ਕਿਰਪਾ ਕਰਕੇ ਤੁਸੀਂ ਆਪਣੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਮੈਂ ਬੜੀ ਬੇਸਬਰੀ ਨਾਲ ਤੁਹਾਡੇ ਦਰਸ਼ਨ ਕਰਨ ਦਾ ਇੰਤਜ਼ਾਰ ਕਰ ਰਿਹਾ ਹਾਂ। ਪਰ ਇੱਕ ਗੱਲ ਜੋ ਪੱਤਰ ਵਿੱਚ ਨਹੀਂ ਲਿਖੀ ਸੀ, ਉਹ ਇਹ ਸੀ ਕਿ ਔਰੰਗਜ਼ੇਬ ਨੇ ਆਪਣੇ ਦੋਹਾਂ ਮੁਗਲ ਸਰਦਾਰਾਂ ਨੂੰ ਇਹ ਕਿਹਾ ਸੀ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਪਿਆਰ ਦੇ ਨਾਲ ਦਿੱਲੀ ਆਉਣ ਲਈ ਨਾ ਮੰਨਣ ਤਾਂ ਜ਼ਬਰਦਸਤੀ ਨਾਲ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਇਆ ਜਾਵੇ। ਪਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਅਤੇ ਗੁਰੂ ਸਾਹਿਬ ਦੀ ਬਹੁਤ ਪ੍ਰਭਾਵਸ਼ਾਲੀ ਸ਼ਖਸੀਅਤ ਨੂੰ ਅਤੇ ਉਹਨਾਂ ਦੇ ਤੇਜ ਨੂੰ ਨਾ ਸਹਾਰਦੇ ਹੋਏ ਮੁਗਲ ਫੌਜ ਦੇ ਸਰਦਾਰਾਂ ਦੀ ਇਹ ਜੁਰਤ ਨਹੀਂ ਪਈ ਕਿ ਉਹ ਕਹਿ ਸਕਣ ਕਿ ਗੁਰੂ ਸਾਹਿਬ, ਜੇ ਤੁਸੀਂ ਪਿਆਰ ਨਾਲ ਨਹੀਂ ਜਾਣਾ ਤੇ ਅਸੀਂ ਤੁਹਾਨੂੰ ਧੱਕੇ ਨਾਲ ਗ੍ਰਿਫਤਾਰ ਕਰਕੇ ਲੈ ਕੇ ਜਾਵਾਂਗੇ। ਪਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਔਰੰਗੇ ਦਾ ਉਹ ਪੱਤਰ ਸੁਣਿਆ ਤੇ ਕਿਹਾ ਕਿ ਅਸੀਂ ਵੀ ਪੱਤਰ ਲਿਖ ਕੇ ਦਿੰਦੇ ਹਾਂ ਕਿ ਬਾਦਸ਼ਾਹ ਔਰੰਗਜ਼ੇਬ, ਅਸੀਂ ਤੈਨੂੰ ਹਰ ਹਾਲ ਦੇ ਵਿੱਚ ਮਿਲਾਂਗੇ, ਪਰ ਹੁਣ ਬਰਸਾਤਾਂ ਦਾ ਮੌਸਮ ਅੱਗੇ ਆ ਰਿਹਾ ਹੈ। ਬਰਸਾਤਾਂ ਦੇ ਗੁਜ਼ਰ ਜਾਣ ਤੋਂ ਬਾਅਦ ਅਸੀਂ ਦਿੱਲੀ ਆ ਕੇ ਤੇਰੀ ਸਾਡੇ ਦਰਸ਼ਨਾਂ ਦੀ ਤਮੰਨਾ ਨੂੰ ਵੀ ਪੂਰੀ ਕਰ ਦਿਆਂਗੇ। ਤੇ ਦੋਨੇ ਮੁਗਲ ਸਰਦਾਰ Guru Tegh Bahadar ਸਾਹਿਬ ਦਾ ਪੱਤਰ ਲੈ ਕੇ ਦਿੱਲੀ ਨੂੰ ਚਲੇ ਗਏ ਅਤੇ ਉਹਨਾਂ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਇਹ ਪੱਤਰ ਦਿੱਤਾ ਅਤੇ ਔਰੰਗਜ਼ੇਬ ਨੇ ਇਹ ਗੱਲ ਮੰਨ ਲਈ ਤੇ ਗੁਰੂ ਸਾਹਿਬ ਦਾ ਇੰਤਜ਼ਾਰ ਕਰਨ ਲੱਗਾ, ਕਿਉਂਕਿ ਉਸ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਸੀ ਕਿ ਜੋ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਉੱਤੇ ਬਿਰਾਜਮਾਨ ਹੁੰਦੇ ਆ, ਉਹਨਾਂ ਦਾ ਚਾਹੇ ਸਿਰ ਚਲਾ ਜਾਏ, ਉਹ ਕਦੇ ਵੀ ਆਪਣੇ ਬਚਨਾਂ ਤੋਂ ਪਿੱਛੇ ਨਹੀਂ ਹਟਦੇ। ਐਨੀ ਗੁਰੂ ਨਾਨਕ ਸਾਹਿਬ ਦੇ ਘਰ ਦੀ ਵਡਿਆਈ ਉਸ ਮੁਗਲ ਨੂੰ ਵੀ ਪਤਾ ਸੀ।
Ma Gujri ji ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਕਿ ਪਤੀ ਜੀ, ਕੀ ਤੁਸੀਂ ਬਰਸਾਤ ਦਾ ਮੌਸਮ ਗੁਜ਼ਰ ਜਾਣ ਤੋਂ ਬਾਅਦ ਦਿੱਲੀ ਜਾਓਗੇ? ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਨਹੀਂ, ਅਸੀਂ ਹੁਣ Anandpur sahib ਛੱਡ ਦੇਣਾ ਹੈ, ਕਿਉਂਕਿ ਕਈ ਸਿੱਖ ਸਾਡਾ ਇੰਤਜ਼ਾਰ ਕਰਦੇ ਹਨ ਤੇ ਕਈ ਜਗ੍ਹਾ ਤੇ ਅਸੀਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਦਿੱਲੀ ਜਾਣਾ ਹੈ। ਇਸ ਤੋਂ ਬਾਅਦ ਸਾਹਿਬ ਸ਼੍ਰੀ Guru Tegh Bahadar ਸਾਹਿਬ ਜੀ ਮਹਾਰਾਜ ਆਪਣੇ ਸਤਿਕਾਰਯੋਗ ਮਾਤਾ, ਮਾਤਾ ਨਾਨਕੀ ਜੀ ਨੂੰ ਮਿਲਣ ਉਹਨਾਂ ਦੇ ਕਮਰੇ ਵਿੱਚ ਗਏ। ਮਾਤਾ ਜੀ ਨੂੰ ਪ੍ਰਣਾਮ ਕੀਤਾ ਤੇ ਬੇਨਤੀ ਕੀਤੀ ਕਿ ਮਾਤਾ ਜੀ, ਅਸੀਂ ਹਿੰਦੂ ਧਰਮ ਦੀ ਰੱਖਿਆ ਵਾਸਤੇ ਸ਼ਹਾਦਤ ਦੇਣੀ ਹੈ ਤੇ ਇਸ ਕਰਕੇ ਅਸੀਂ ਦਿੱਲੀ ਜਾ ਰਹੇ ਹਾਂ। ਤੇ ਮਾਂ ਨਾਨਕੀ ਜੀ ਨੇ ਕਿਹਾ ਕਿ ਪੁੱਤਰ ਜੀ, ਤੁਸੀਂ ਅੱਜ ਤੱਕ ਜੋ ਵੀ ਕੀਤਾ ਹੈ, ਜੋ ਕਰ ਰਹੇ ਹੋ ਤੇ ਜੋ ਵੀ ਕਰੋਗੇ, ਉਹ ਸਾਰਾ ਕੁਝ ਦੂਜਿਆਂ ਦੀ ਭਲਾਈ ਲਈ ਹੀ ਕਰ ਰਹੇ ਹੋ ਤੇ ਸਭ ਕੁਝ ਠੀਕ ਹੀ ਕਰ ਰਹੇ ਹੋ ਅਤੇ ਮੈਂ ਆਪ ਜੀ ਨੂੰ ਬੜੇ ਪਿਆਰ ਅਤੇ ਸਤਿਕਾਰ ਨਾਲ ਹਿੰਦੂ ਧਰਮ ਦੀ ਰੱਖਿਆ ਵਾਸਤੇ ਸ਼ਹਾਦਤ ਦੇਣ ਲਈ ਦਿੱਲੀ ਭੇਜ ਰਹੀ ਹਾਂ। ਤੁਸੀਂ ਜਾਓ ਅਤੇ ਆਪਣਾ ਫਰਜ਼ ਪੂਰਾ ਕਰੋ। Guru Tegh Bahadar ਸਾਹਿਬ ਜੀ ਨੇ ਆਪਣੇ ਮਾਂ, ਮਾਂ ਨਾਨਕੀ ਜੀ ਨੂੰ ਉਹਨਾਂ ਦੇ ਚਰਨਾਂ ਤੇ ਆਪਣਾ ਸੀਸ ਰੱਖ ਕੇ ਮੱਥਾ ਟੇਕਿਆ ਤੇ ਮਾਂ ਨਾਨਕੀ ਜੀ ਨੇ ਉਹਨਾਂ ਦੇ ਸੀਸ ਤੇ ਹੱਥ ਰੱਖ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਸ਼ੀਰਵਾਦ ਦਿੱਤਾ ਤੇ ਗਲਵੱਕੜੀ ਵਿੱਚ ਲੈ ਲਿਆ। ਇਸ ਤੋਂ ਬਾਅਦ ਸਾਹਿਬ ਸ਼੍ਰੀ Guru Tegh Bahadar ji Ma Gujri ji ਦੇ ਕੋਲ ਗਏ ਅਤੇ ਉਹਨਾਂ ਨੂੰ ਕਿਹਾ ਕਿ ਅਸੀਂ ਹੁਣ Anandpur sahib ਛੱਡ ਰਹੇ ਹਾਂ ਅਤੇ ਦਿੱਲੀ ਜਾ ਰਹੇ ਹਾਂ। Ma Gujri ji ਨੇ ਕਿਹਾ ਕਿ ਪਤੀ ਜੀ, ਮੇਰੇ ਵਾਸਤੇ ਕੀ ਹੁਕਮ ਹੈ? ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਗੋਬਿੰਦ ਰਾਏ ਜੀ ਦਾ ਖਿਆਲ ਰੱਖਣਾ ਅਤੇ ਗੋਬਿੰਦ ਰਾਏ ਜੀ ਜੋ ਵੀ ਕਰਨ, ਉਹਨਾਂ ਨੂੰ ਕਿਸੇ ਵੀ ਗੱਲ ਤੋਂ ਟੋਕਣਾ ਨਹੀਂ ਤੇ ਸਾਡੇ ਗਿਆਂ ਤੇ ਕਿਸੇ ਵੀ ਤਰ੍ਹਾਂ ਦਾ ਵਿਯੋਗ ਨਹੀਂ ਕਰਨਾ ਅਤੇ ਸਿਮਰਨ ਕਰਨਾ ਤੇ ਸਾਰੀ ਸਾਧ ਸੰਗਤ ਨੂੰ ਵੀ ਸਿਮਰਨ ਦੇ ਨਾਲ ਜੋੜਨਾ। Ma Gujri ji ਨੇ ਸਾਹਿਬ ਸ਼੍ਰੀ Guru Tegh Bahadar ji ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ Ma Gujri ji ਨੂੰ ਆਸ਼ੀਰਵਾਦ ਦਿੱਤਾ ਤੇ ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਗੋਬਿੰਦ ਰਾਏ ਜੀ ਕੋਲ ਗਏ ਤੇ ਗੋਬਿੰਦ ਰਾਏ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਤੇ ਮਸਤਕ ਰੱਖ ਕੇ ਮੱਥਾ ਟੇਕਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਗੋਬਿੰਦ ਰਾਏ ਜੀ ਨੂੰ ਕਿਹਾ ਕਿ ਹੁਣ ਸਾਡੀ ਗੈਰ ਮੌਜੂਦਗੀ ਦੇ ਵਿੱਚ ਤੁਸੀਂ ਸਾਰੇ ਸਿੱਖਾਂ ਨੂੰ ਉਪਦੇਸ਼ ਦੇਣਾ ਅਤੇ ਉਹਨਾਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਅਤੇ ਉਹਨਾਂ ਦੀ ਅਗਵਾਈ ਕਰਨਾ। ਇਸ ਦੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਗੋਬਿੰਦ ਰਾਏ ਜੀ ਦੇ ਸੀਸ ਤੇ ਆਪਣੇ ਪਵਿੱਤਰ ਕਰ ਕਮਲ ਰੱਖੇ ਅਤੇ ਗੁਰੂ ਸਾਹਿਬ ਜੀ ਨੇ ਸਾਰੇ ਸਿੱਖਾਂ ਨੂੰ ਹੌਸਲਾ ਦਿੱਤਾ ਕਿ ਸਾਡੇ ਜਾਣ ਤੋਂ ਬਾਅਦ ਉਦਾਸ ਨਹੀਂ ਹੋਣਾ, ਹੌਸਲਾ ਨਹੀਂ ਹਾਰਨਾ ਤੇ ਨਾਮ ਜਪਣਾ ਤੇ ਗੋਬਿੰਦ ਰਾਏ ਜੀ ਹੁਣ ਤੁਹਾਡੀ ਅਗਵਾਈ ਕਰਨਗੇ। ਸਾਰੀਆਂ ਸਿੱਖ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਜ ਸਿੱਖਾਂ ਦੇ ਨਾਲ Anandpur sahib ਛੱਡ ਦਿੱਤਾ। ਪੰਜ ਸਿੱਖ ਜਿਨ੍ਹਾਂ ਵਿੱਚੋਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਊਦਾ ਜੀ ਤੇ ਭਾਈ ਗੁਰਦਿੱਤਾ ਜੀ ਸਨ। ਤੇ Guru Tegh Bahadar ji Anandpur sahib ਦੇ ਕਿਲ੍ਹੇ ਨੂੰ ਛੱਡਣ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਬਸ ਅੱਗੇ ਤੋਂ ਅੱਗੇ ਵੱਧਦੇ ਗਏ, ਅੱਗੇ ਤੋਂ ਅੱਗੇ ਵੱਧਦੇ ਗਏ, ਕਿਉਂਕਿ ਗੁਰੂ ਸਾਹਿਬ ਤਿਆਗੀ, ਬੈਰਾਗੀ ਤੇ ਸੂਰਬੀਰ ਤੇ ਪੂਰਨ ਗੁਰਦੇਵ ਸੱਚੇ ਪਾਤਸ਼ਾਹ ਸਨ ਅਤੇ ਹੈਗੇ ਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਧੰਨ ਸ਼੍ਰੀ Guru Tegh Bahadar ਸਾਹਿਬ, ਧੰਨ ਸ਼੍ਰੀ Guru Tegh Bahadar ਸਾਹਿਬ।
Anandpur sahib ਤੋਂ ਚਲਦੇ ਚਲਦੇ Guru Tegh Bahadar ji ਆਪਣੇ ਪੰਜਾਂ ਸਿੱਖਾਂ ਦੇ ਸਮੇਤ ਰੋਪੜ ਦੇ ਵਿੱਚ ਦੀ ਹੁੰਦੇ ਹੋਏ ਸਾਰੇ ਪਰਬਤਾਂ ਪਹਾੜਾਂ ਨੂੰ ਪਾਰ ਕਰਦੇ ਹੋਏ ਪਟਿਆਲੇ ਦੇ ਇਲਾਕੇ ਵਿੱਚ ਸੈਫਾਬਾਦ ਦੇ ਵਿੱਚ ਪਹੁੰਚੇ ਤੇ ਸੈਫਾਬਾਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੂਸਰੀ ਵਾਰ ਆਏ ਸਨ ਅਤੇ ਪਹਿਲੀ ਵਾਰ Guru Tegh Bahadar ਸਾਹਿਬ ਸੈਫਾਬਾਦ ਇੱਕ ਫਕੀਰ ਪੀਰ ਮੂਸਾ ਰੋਪੜੀ ਜੀ ਦੀ ਬੇਨਤੀ ਕਰਨ ਦੇ ਕਰਕੇ ਉੱਥੇ ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਸੈਫਾਬਾਦ ਪਹੁੰਚੇ ਸਨ, ਕਿਉਂਕਿ ਪੀਰ ਮੂਸਾ ਰੋਪੜੀ ਜੀ ਉਸ ਵਕਤ Anandpur sahib ਗਏ ਸਨ ਜਦੋਂ Anandpur sahib ਦਾ ਨਾਮ ਚੱਕ ਨਾਨਕੀ ਸੀ ਤੇ Guru Tegh Bahadar ਸਾਹਿਬ ਚੱਕ ਨਾਨਕੀ ਨਗਰ ਦੀ ਉਸਾਰੀ ਕਰਵਾ ਰਹੇ ਸਨ ਤੇ ਉਹਨਾਂ ਨੇ ਦੇਖਿਆ ਕਿ ਬਹੁਤ ਵੱਡੇ ਵੱਡੇ ਆਲੀਸ਼ਾਨ ਮਹਿਲ ਉਸਾਰੇ ਜਾ ਰਹੇ ਹਨ, ਬੜੇ ਰਾਜਸੀ ਠਾਠ ਬਾਠ ਵਾਲੇ ਉਸਾਰੀਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਨੇ ਸੋਚਿਆ ਕਿ ਗੁਰੂ ਨਾਨਕ ਸਾਹਿਬ ਦੇ ਘਰ ਹਮੇਸ਼ਾ ਸਿਰਫ ਨਾਮ ਦੀ ਗੱਲ ਕੀਤੀ ਜਾਂਦੀ ਹੈ ਤੇ ਨਾਮ ਜਪਣ ਵਾਲਿਆਂ ਨੂੰ ਇਹਨਾਂ ਮਹਿਲਾਂ ਦੀ ਕੀ ਲੋੜ ਹੈ। ਤਾਂ ਉਹ ਬਹੁਤ ਹੈਰਾਨ ਸਨ ਤੇ ਉਹਨਾਂ ਨੇ Guru Tegh Bahadar ਸਾਹਿਬ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕੀਤੀ ਕਿ ਤੁਸੀਂ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਨੌਵੇਂ ਵਾਰਸ ਹੋ ਤੇ ਤੁਸੀਂ ਇਹ ਮਹਿਲ ਮਾੜੀਆਂ ਕਿਉਂ ਬਣਾ ਰਹੇ ਹੋ? ਕਿਉਂਕਿ ਇਹਨਾਂ ਦੇ ਨਾਲ ਜਦੋਂ ਇਨਸਾਨ ਮਹਿਲ ਮਾੜੀਆਂ ਬਣਾਉਂਦਾ ਹੈ, ਉਹਨਾਂ 'ਚ ਰਹਿੰਦਾ ਹੈ, ਤਾਂ ਉਹਨਾਂ ਨੂੰ ਰੱਬ ਭੁੱਲ ਜਾਂਦਾ ਹੈ, ਇਹ ਰੱਬ ਤੋਂ ਦੂਰ ਕਰਦੀਆਂ ਹਨ। ਤਾਂ Guru Tegh Bahadar ਸਾਹਿਬ ਜੀ ਨੇ ਕਿਹਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਉਪਦੇਸ਼ ਹੈ, ਰੱਬ ਨੂੰ ਅਗਰ ਤੁਸੀਂ ਮੰਨਦੇ ਹੋ ਤੇ ਤੁਸੀਂ ਗ੍ਰਹਿਸਥ ਜੀਵਨ ਦੇ ਵਿੱਚ ਵੀ ਰਹਿਣਾ ਹੈ ਤੇ ਤੁਸੀਂ ਚਾਹੇ ਮਹਿਲ ਮਾੜੀਆਂ 'ਚ ਰਹੋ, ਪਰ ਕਦੇ ਇਹਨਾਂ ਚੀਜ਼ਾਂ ਦਾ ਮੋਹ ਨਹੀਂ ਕਰਨਾ, ਪਰ ਨਾਲ ਦੀ ਨਾਲ ਰੱਬ ਦਾ ਨਾਮ ਜਪਣਾ। ਤੇ Guru Tegh Bahadar ਸਾਹਿਬ ਨੇ ਦਿਖਾਇਆ ਕਿ ਸਾਡੇ ਸਿੱਖ ਕਿਸ ਤਰ੍ਹਾਂ ਇਹਨਾਂ ਮਹਿਲ ਮਾੜੀਆਂ ਦੀ ਉਸਾਰੀ ਕਰਦੇ ਹਨ ਤੇ ਨਾਲ ਦੀ ਨਾਲ ਨਾਮ ਵੀ ਜਪਦੇ ਹਨ। ਤੇ ਗੁਰੂ ਸਾਹਿਬ ਜੀ ਦੇ ਇਸ ਉਪਦੇਸ਼ ਤੋਂ ਪੀਰ ਮੂਸਾ ਰੋਪੜੀ ਜੀ ਬਹੁਤ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਸਾਡੇ ਪਿੰਡ ਸੈਫਾਬਾਦ ਜ਼ਰੂਰ ਆਉਣਾ। ਪੀਰ ਮੂਸਾ ਰੋਪੜੀ ਜੀ ਨੇ ਆਪਣੇ ਪਿੰਡ ਜਾ ਕੇ ਹੋਰ ਵੀ ਰੱਬ ਦਾ ਨਾਂ ਲੈਣ ਵਾਲਿਆਂ ਨੂੰ ਦੱਸਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਅੱਲਾ ਦਾ ਰੂਪ ਹਨ ਤੇ ਨਾਲੇ ਸੈਫਾਬਾਦ ਦੇ ਨਵਾਬ ਸੈਫਦੀਨ ਤੇ ਜਿਨ੍ਹਾਂ ਨੂੰ ਸੈਫ ਖਾਨ ਵੀ ਕਹਿੰਦੇ ਸਨ, ਉਹਨਾਂ ਨੂੰ ਵੀ ਦੱਸਿਆ ਕਿ Guru Tegh Bahadar ਸਾਹਿਬ ਅੱਲਾ ਦਾ ਰੂਪ ਹਨ। ਸੈਫਦੀਨ ਜੋ ਪਰਮਾਤਮਾ ਦੇ ਪਹਿਲਾਂ ਹੀ ਭਗਤ ਸਨ ਤੇ ਉਹਨਾਂ ਦੀ Guru Tegh Bahadar ਸਾਹਿਬ ਵਿੱਚ ਬਹੁਤ ਸ਼ਰਧਾ ਵੱਧ ਗਈ ਤੇ ਉਹ ਗੁਰੂ ਸਾਹਿਬ ਨੂੰ ਉਡੀਕਣ ਲੱਗੇ। ਤੇ ਜਦੋਂ Guru Tegh Bahadar ਸਾਹਿਬ ਸਿੱਖੀ ਦੇ ਪ੍ਰਚਾਰ ਲਈ ਨਿਕਲੇ ਸਨ ਤੇ ਉਦੋਂ ਉਹਨਾਂ ਦੇ ਨਾਲ Guru Tegh Bahadar ਸਾਹਿਬ ਦੇ ਬਹੁਤ ਸਾਰੇ ਸਿੱਖ ਤੇ ਰਥ ਵਿੱਚ Ma Gujri ji ਤੇ ਮਾਂ ਨਾਨਕੀ ਜੀ ਵੀ ਬਿਰਾਜਮਾਨ ਸਨ। ਤੇ ਪਹਿਲੀ ਵਾਰ ਪੀਰ ਮੂਸਾ ਰੋਪੜੀ ਜੀ ਦੀ ਬੇਨਤੀ ਤੇ Guru Tegh Bahadar ਸਾਹਿਬ ਸੈਫਾਬਾਦ ਆਏ ਸਨ ਤੇ ਉਹਨਾਂ ਨੇ ਸੈਫ ਖਾਨ ਜੀ ਨੂੰ ਵੀ ਸੁਨੇਹਾ ਭੇਜਿਆ ਤੇ ਸੈਫ ਖਾਨ ਜੀ Guru Tegh Bahadar ਸਾਹਿਬ ਦੇ ਦਰਸ਼ਨ ਕਰਨ ਆਏ। ਸੈਫ ਖਾਨ ਜੀ Guru Tegh Bahadar ਸਾਹਿਬ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਬੇਨਤੀ ਕੀਤੀ ਕਿ ਗੁਰੂ ਜੀ, ਤੁਸੀਂ ਮੇਰੇ ਕਿਲ੍ਹੇ ਦੇ ਵਿੱਚ ਚੱਲੋ, ਮੇਰੇ ਕੋਲ ਬਹੁਤ ਵਿਸ਼ਾਲ ਕਿਲ੍ਹਾ ਹੈ। ਤੇ ਗੁਰੂ ਜੀ ਸੈਫ ਖਾਨ ਜੀ ਦੀ ਬੇਨਤੀ ਤੇ ਆਪਣੇ ਪਰਿਵਾਰ ਅਤੇ ਸਿੱਖਾਂ ਦੇ ਸਮੇਤ ਸੈਫ ਖਾਨ ਜੀ ਦੇ ਕਿਲ੍ਹੇ ਵਿੱਚ ਗਏ। ਉੱਥੇ ਗੁਰੂ ਸਾਹਿਬ ਹਰ ਰੋਜ਼ ਸਿੱਖਾਂ ਨੂੰ ਉਪਦੇਸ਼ ਦਿੰਦੇ ਸਨ ਤੇ ਗੁਰੂ ਸਾਹਿਬ ਨੇ ਕਾਫੀ ਦਿਨ ਸੈਫ ਖਾਨ ਜੀ ਦੇ ਕਿਲ੍ਹੇ ਵਿੱਚ ਗੁਜ਼ਾਰੇ। ਤੇ ਅੱਜ ਦੂਜੀ ਵਾਰ Guru Tegh Bahadar ਸਾਹਿਬ ਫੇਰ ਸੈਫਾਬਾਦ ਗਏ ਤੇ ਇੱਥੇ ਸੈਫ ਖਾਨ ਜੀ Guru Tegh Bahadar ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਤੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਤੁਸੀਂ ਬਰਸਾਤ ਦਾ ਜੋ ਮੌਸਮ ਹੈ ਇਹ ਮੇਰੇ ਕਿਲ੍ਹੇ ਵਿੱਚ ਗੁਜ਼ਾਰੋ। ਤੇ ਗੁਰੂ ਸਾਹਿਬ ਜੀ ਨੇ ਇਹ ਬੇਨਤੀ ਮਨਜ਼ੂਰ ਕਰ ਲਈ ਤੇ ਗੁਰੂ ਸਾਹਿਬ ਸੈਫ ਖਾਨ ਜੀ ਦੇ ਕਿਲ੍ਹੇ ਵਿੱਚ ਗਏ ਤੇ ਉੱਥੇ ਹਰ ਰੋਜ਼ ਸੰਗਤਾਂ ਨੂੰ ਉਪਦੇਸ਼ ਦਿੰਦੇ। ਆਲੇ ਦੁਆਲੇ ਦੇ ਪਿੰਡਾਂ ਦੀਆਂ ਸੰਗਤਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਰਸ਼ਨ ਕਰਨ ਆਉਂਦੀਆਂ ਤੇ ਉਹਨਾਂ ਦੇ ਉਪਦੇਸ਼ ਸੁਣਦੀਆਂ ਤੇ ਸੈਫ ਖਾਨ ਜੀ ਵੀ ਗੁਰੂ ਸਾਹਿਬ ਦੀ ਵੱਧ ਤੋਂ ਵੱਧ ਸੇਵਾ ਕਰਦੇ। ਇਸ ਤਰ੍ਹਾਂ Guru Tegh Bahadar ji ਨੇ ਸਾਰਾ ਬਰਸਾਤ ਦਾ ਮੌਸਮ ਸੈਫ ਖਾਨ ਜੀ ਦੇ ਕਿਲ੍ਹੇ ਵਿੱਚ, ਜੋ ਕਿ ਸੈਫਾਬਾਦ ਪਿੰਡ ਵਿੱਚ ਸੀ, ਉੱਥੇ ਬਤੀਤ ਕੀਤਾ। ਕਿਉਂਕਿ ਉਹਨਾਂ ਦਿਨਾਂ ਵਿੱਚ ਸੜਕਾਂ ਕੱਚੀਆਂ ਹੁੰਦੀਆਂ ਸਨ, ਇਸ ਕਰਕੇ ਬਰਸਾਤ ਦੇ ਵਿੱਚ ਬੈਲ ਗੱਡੀਆਂ ਦਾ ਜਾਣਾ ਬੜਾ ਮੁਸ਼ਕਲ ਸੀ, ਘੋੜਸਵਾਰਾਂ ਦਾ ਜਾਣਾ ਬੜਾ ਮੁਸ਼ਕਲ ਸੀ ਤੇ ਜ਼ਿੰਦਗੀ ਬਹੁਤ ਜ਼ਿਆਦਾ ਮੁਸ਼ਕਲ ਸੀ ਉਸ ਬਰਸਾਤ ਦੇ ਟਾਈਮ ਦੇ ਵਿੱਚ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਫੈਸਲਾ ਬਹੁਤ ਸਹੀ ਸੀ, ਸੈਫਾਬਾਦ ਦੇ ਵਿੱਚ ਰੁਕ ਜਾਣਾ।